ਆਏਂ ਕਰੋ, ਹੁਣ ਆਹ ਕਢਾ ਕੇ ਵਿੱਚ
ਕਰੀਏ ਸਰ। ਹਾਂਜੀ ਈਟੀਓ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੇ ਵਿਆਹ ਸੰਬੰਧੀ ਤੁਸੀਂ ਸਮਾਨ ਦੀ ਤਿਆਰੀ ਕਰ ਰਹੇ ਹੋ, ਕੱਲ੍ਹ ਦੇ ਵਿਆਹ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਜੋ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਹਰੇਕ ਸਾਲ ਹੀ ਸਾਡੇ ਮਿੱਤਰਾਂ, ਦੋਸਤਾਂ, ਸਾਡੇ ਕਲੱਬ ਦੇ ਸੀਨੀਅਰ ਮੈਂਬਰ ਨੇ ਸਾਡੇ ਸਾਰੇ ਹੀ, ਬਹੁਤ ਅਣਥੱਕ ਮਿਹਨਤ ਤੋਂ ਘੱਟੋ ਘੱਟ ਸਾਨੂੰ ਸਵਾ ਮਹੀਨਾ ਹੋ ਗਿਆ ਚੱਲ ਲੱਗਿਆਂ ਨੂੰ, ਵਿਆਹਾਂ ਦਾ ਸਮਾਨ ਇਕੱਠਾ ਕਰਦਿਆਂ ਨੂੰ। ਅੱਜ ਉਹ ਦਿਨ ਆ ਜਿਹੜਾ ਅਸੀਂ ਪੇਟੀਆਂ 'ਚ ਆਪਣਾ ਅੱਜ ਫਾਈਨਲ ਟੱਚ ਜਿਵੇਂ ਕਹਿੰਦੇ ਦੇ ਰਹੇ ਹਾਂ ਅਸੀਂ ਇਹਨਾਂ ਨੂੰ, ਇਕੱਲੇ ਇਕੱਲੇ ਲੜਕੀ ਲਈ ਉਹ ਸਾਰਾ ਸਮਾਨ ਜੋ ਅਸੀਂ ਦਿੰਦੇ ਹਾਂ, ਉਹ ਸਾਰਾ ਪੇਟੀਆਂ 'ਚ ਪਾਇਆ ਜਾ ਰਿਹਾ ਸਾਰਾ ਤੁਹਾਡੇ ਪ੍ਰੈਸ ਦੇ ਮੀਡੀਆ ਦੇ ਸਾਹਮਣੇ, ਤਾਂ ਕਿ ਅਸੀਂ ਉਹਨਾਂ ਨੂੰ ਜੋ ਵੀ ਉਹਨਾਂ ਦਾ ਆਪਣਾ ਵਿਆਹੁਤਾ ਜੀਵਨ ਦੇ ਵਿੱਚ ਜੋ ਉਹਨਾਂ ਨੂੰ ਲੋੜ ਆ ਚੀਜ਼ਾਂ ਦੀ, ਉਹ ਹਰੇਕ ਤਰ੍ਹਾਂ ਦੀ ਚੀਜ਼ ਉਹਨਾਂ ਨੂੰ ਦਿੱਤੀ ਜਾਊਗੀ। ਫਰਿੱਜ ਹੋ ਗਿਆ ਤੇ ਝਾਂਜਰਾਂ, ਵਾਲੀਆਂ, ਸਿਲਾਈ ਮਸ਼ੀਨ, ਪੱਖਾ, ਬਿਸਤਰੇ, ਭਾਂਡੇ, ਸੂਟ, ਹਰੇਕ ਤਰ੍ਹਾਂ ਦਾ ਜੋ ਸਮਾਨ ਆਪਾਂ ਨੂੰ ਬੱਚੇ ਨੂੰ ਚਾਹੀਦਾ, ਉਹ ਹਰੇਕ ਤਰ੍ਹਾਂ ਦਾ ਸਮਾਨ ਦਿੱਤਾ ਜਾਊਗਾ ਇਹਨਾਂ ਨੂੰ, ਤਾਂ ਕਿ ਇਹ ਆਪਣਾ ਜੋ ਜ਼ਿੰਦਗੀ ਦਾ ਸਫ਼ਰ ਜੋ ਵਿਆਹੁਤਾ ਜੀਵਨ ਦਾ ਗਾਹਾਂ ਕਰਨ ਜਾ ਰਹੇ ਨੇ, ਉਹਨਾਂ ਵਿੱਚ ਆਪਣਾ ਵਧੀਆ ਤਰੀਕੇ ਨਾਲ ਨਿਰਵਾਹ ਕਰ ਸਕਣ। ਇਹਦੇ ਵਿੱਚ ਸਾਰੇ ਸਾਡੇ ਕਲੱਬ ਦੇ ਸੀਨੀਅਰ ਮੈਂਬਰ ਖੜ੍ਹੇ ਨੇ, ਤੁਸੀਂ ਸਾਰੇ ਦੇਖ ਰਹੇ ਹੋ। ਇਹਨਾਂ ਦੀ ਬੜੀ ਅਣਥੱਕ ਮਿਹਨਤ ਆ ਇਹਨਾਂ ਦੀ। ਇਹ ਨਾਲ ਮੇਰੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਤੇ ਇਹਨਾਂ ਦਾ ਸਾਰੇ ਕਲੱਬ ਦਾ, ਅਸੀਂ NRI ਵੀਰਾਂ ਦਾ, ਦਾਨੀ ਸੱਜਣਾਂ ਦਾ, ਸਾਰਿਆਂ ਦਾ ਹੀ ਸਾਡੇ ਕਲੱਬ ਵੱਲੋਂ ਧੰਨਵਾਦ ਕੀਤਾ ਜਾਂਦਾ, ਇਹਨਾਂ ਨੇ ਸਾਡੇ ਨਾਲ ਸਾਡੇ ਇਸ ਵਿਆਹਾਂ ਦੇ ਮਹਾਂਕੁੰਭ ਵਿੱਚ ਸਹਿਯੋਗ ਦੇ ਕੇ, ਤਾਂ ਕਿ ਅਸੀਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਅਸੀਂ ਪੈਲਸ ਦੇ ਵਿੱਚ ਆਪਾਂ ਜਿਵੇਂ ਆਪਣੇ ਬੱਚਿਆਂ ਦੇ ਵਿਆਹ ਕਰਦੇ ਹਾਂ, ਉਸੇ ਤਰ੍ਹਾਂ ਹੀ ਅਸੀਂ ਇਹਨਾਂ ਦਾ ਬੱਚਿਆਂ ਦੇ ਵਿਆਹ ਕਰ ਰਹੇ ਹਾਂ। ਤੇ ਹਰੇਕ ਤਰ੍ਹਾਂ ਦਾ ਜੋ ਵੀ ਆਪਾਂ ਆਪਣੇ ਵਿਆਹਾਂ ਦੇ ਵਿੱਚ ਖੁਸ਼ੀ ਮਨਾਉਂਦੇ ਹਾਂ, ਉਸੇ ਤਰ੍ਹਾਂ ਹੀ ਇਹਨਾਂ ਨੂੰ ਅਸੀਂ ਖੁਸ਼ੀ ਨਾਲ ਵਿਆਹਾਂ ਦੇ ਵਿੱਚ ਐਨ ਵਧੀਆ ਤਰੀਕੇ ਨਾਲ ਇਹਨਾਂ ਨੂੰ ਵਿਆਹ ਕੇ ਤੋਰਾਂਗੇ ਇਹਨਾਂ ਨੂੰ। ਤੇ ਸਾਰੇ ਹੀ ਸਾਡੇ ਬੰਦੇ ਕਲੱਬ ਦੇ ਮੈਂਬਰ ਉਹਨਾਂ ਦੇ ਨਾਲ ਆਸ਼ੀਰਵਾਦ ਦੇਣਗੇ ਅਤੇ ਸਾਡੇ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਮੰਤਰੀ ਸਾਹਿਬ ਵੀ ਸਪੈਸ਼ਲ ਤੌਰ ਤੇ ਬੱਚੇ ਨੂੰ ਆਸ਼ੀਰਵਾਦ ਦੇਣ ਲਈ ਆ ਰਹੇ ਨੇ। ਅਤੇ ਇਸ ਤੋਂ ਇਲਾਵਾ ਸਾਡੇ ਮੁੰਡੀਆਂ ਆਪਣੇ ਸੰਗੋਵਾਲ ਸਾਹਿਬ ਤੇ ਹੋਰ ਸਾਡੇ ਚਾਰ ਪੰਜ MLA ਸਾਹਿਬ ਆ ਰਹੇ ਨੇ ਅਤੇ ਹੋਰ ਸਾਡੇ ਅਫਸਰ ਵੀ ਕਈ ਇੱਥੇ ਪਹੁੰਚ ਰਹੇ ਨੇ ਜੋ ਬੱਚੇ ਨੂੰ ਆਸ਼ੀਰਵਾਦ ਦੇਣਗੇ ਅਤੇ ਉਹਨਾਂ ਲਈ ਵਿਆਹੁਤਾ ਜੀਵਨ ਦੀ ਵਧੀਆ ਕਾਮਨਾ ਕਰਨਗੇ ਤਾਂ ਕਿ ਉਹ ਆਪਣਾ ਜੀਵਨ ਵਧੀਆ ਤਰੀਕੇ ਨਾਲ ਨਿਭਾ ਸਕਣ।
ਪ੍ਰਧਾਨ ਜੀ, ਜਿਸ ਤਰ੍ਹਾਂ ਤਿਆਰੀਆਂ ਨੇ, ਜਿਹੜੀਆਂ ਤਿਆਰੀਆਂ ਹੋ ਰਹੀਆਂ, ਕਾਫੀ ਜਿਹੜਾ ਸਮਾਨ ਆ ਪੈਕਿੰਗ ਕੀਤਾ ਜਾ ਰਿਹਾ ਵਾ। ਸੋ ਕੱਲ੍ਹ ਨੂੰ ਵਿਆਹ ਨੇ, ਇੱਕ ਦਿਨ ਰਹਿ ਗਿਆ, ਇੱਕ ਮਤਲਬ ਰਾਤ ਹੀ ਰਹਿ ਗਈ ਵਿਚਾਲੇ, ਤਾਂ ਕੀ ਅਪੀਲ ਕਰਦੇ ਹੋ, ਮੈਸੇਜ ਦਓਗੇ ਸਾਹਨੇਵਾਲ ਵਾਸੀਆਂ ਨੂੰ ਇਸ ਪਹੁੰਚਣ ਦੇ?
ਸਾਹਨੇਵਾਲ ਵਾਸੀਆਂ ਨੂੰ ਸਾਡੀ ਬੇਨਤੀ ਆ ਵੀ ਸਾਰੇ ਹੀ ਇਸ ਸਾਡੇ ਕੰਮ ਆ ਜਿਹੜਾ ਵਾ, ਅਸੀਂ ਸਾਰੇ ਹੀ ਤੁਹਾਡੇ ਸਹਿਯੋਗ ਨਾਲ ਹੀ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, NRI ਵੀਰਾਂ ਸਹਿਯੋਗ ਨਾਲ, ਦੁਕਾਨਦਾਰਾਂ ਦੇ ਸਹਿਯੋਗ ਨਾਲ, ਸਾਰਿਆਂ ਨਾਲ ਅਸੀਂ ਇਹ ਕੰਮ ਕਰ ਰਹੇ ਹਾਂ। ਸਾਰਿਆਂ ਨੂੰ ਖੁੱਲ੍ਹਾ ਸੱਦਾ, ਆ ਕੇ ਵਿਆਹ ਦੇਖੋ ਅਤੇ ਜੋ ਵੀ ਤੁਹਾਡਾ ਤਿਲ ਫੁੱਲ ਜੋ ਵੀ ਚਾਹੁੰਦੇ ਹੋ ਤੁਸੀਂ, ਉਹਨਾਂ ਬੱਚਿਆਂ ਨੂੰ ਸਿੱਧੇ ਆ ਕੇ ਦੇ ਸਕਦੇ ਹੋ। ਸਾਡੀ ਕਲੱਬ ਦੀ ਪਰਚੀ ਕਟਾ ਕੇ ਹੈਲਪ ਕਰ ਸਕਦੇ ਹੋ। ਕਿਸੇ ਤਰ੍ਹਾਂ ਵੀ ਆ ਕੇ ਇਹ ਤੁਸੀਂ ਆਪਣਾ ਇਹਨਾਂ ਵਿਆਹਾਂ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਅਤੇ ਜੋ ਵੀ ਇਹ ਇੱਕ ਵਿਆਹ ਤਾਂ ਹਰੇਕ ਬੰਦਾ ਆਪਣੇ ਬੱਚਿਆਂ ਦੇ ਕਰਦਾ, ਪਰ ਇਹ ਇੱਕ ਨਿਵੇਕਲਾ ਸਾਡਾ 25 ਸਾਲਾਂ ਤੋਂ ਚੱਲਿਆ ਆ ਰਿਹਾ, ਜੋ ਅਸੀਂ ਸਾਡਾ ਸਿਲਵਰ ਜੁਬਲੀ 25ਵਾਂ ਸਾਡਾ ਸਾਲਗਿਰਾਹ ਅਸੀਂ ਮਨਾ ਰਹੇ ਹਾਂ ਵਿਆਹਾਂ ਦੀ। ਅਤੇ ਇਸ ਵਿੱਚ ਇਸੇ ਲਈ ਆਪਾਂ ਇੰਨਾ ਭੱਜ ਨੱਠ ਕਰਨੀ ਬਹੁਤ ਵੱਡੀ ਸਾਡੇ ਕਲੱਬ ਦੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ, ਇਲਾਕੇ ਸਹਿਯੋਗ ਨਾਲ ਹੋ ਰਿਹਾ। ਇਹ ਕੋਈ ਇਕੱਲਾ ਬੰਦਾ ਕੋਈ ਵੀ ਨਹੀਂ ਕਰ ਸਕਦਾ। ਬਾਕੀ ਪਰਮਾਤਮਾ ਦੀ ਮਿਹਰ ਆ ਸਾਡੇ 'ਤੇ, ਸਾਤੋਂ ਇਹ ਸੇਵਾ ਲੈ ਰਹੇ ਨੇ, ਤਾਂ ਕਿ ਸਾਨੂੰ ਆਸ ਆ ਵੀ ਅੱਗੇ ਤੋਂ ਵੀ ਸਾਡੀ ਸੇਵਾ ਲੈਂਦੇ ਰਹਿਣਗੇ ਤੇ ਅਸੀਂ ਇਹ ਕੰਮ ਕਾਰਜ ਕਰਦੇ ਰਹਾਂਗੇ।
ਜੀ ਬਿਲਕੁਲ। ਹਾਂਜੀ ਹੈਪੀ ਜੀ, ਅੱਜ ਤੁਸੀਂ ਵੀ ਪਹੁੰਚੇ ਹੋ, ਅੱਜ ਦੇਖ ਰਹੇ ਹੋ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ, ਪੇਟੀ ਸਮਾਨ ਜਿਹੜਾ ਪਾਇਆ ਜਾ ਰਿਹਾ ਵਾ, ਸੋ ਅੱਜ ਕੀ ਕਹੋਗੇ?
ਹਾਂਜੀ, ਸਮਾਨ ਦੇ ਵਿੱਚ ਤਾਂ ਡਿਟੇਲ ਦੇ ਵਿੱਚ ਈਟੀਓ ਸਾਹਿਬ ਨੇ ਦੱਸ ਹੀ ਦਿੱਤਾ।